ਟਾਇਰ ਮੂਹਰੇ ਫੋਸ ਕਰ ਗਿਆ ਆ ਕੇ।
ਹਾਂ।
ਤੇ ਕਹਿੰਦਾ ਜਦੋਂ ਕਹਿੰਦਾ ਚਲੋ ਫੋਸ 'ਚ ਹੀ ਸਲਿੱਪ ਮਾਰ ਮਾਰ ਉਲਝੀ ਗਿਆ ਕਹਿੰਦਾ। ਵਾਲੇ Scot 'ਚ ਆਏ ਸੀਗੇ, ਬਾਹਲਾ ਚਿਰ ਹੋ ਗਿਆ, ਉਹ ਆਏ ਤਾਂ ਉਦੋਂ ਸਸਤੇ ਸੀ ਮੈਨੂੰ ਲੱਗਦੀ, ਪਰ ਇਹ ਬਿਨਾਂ ਪਾਣੀ ਜੇ ਤੋਂ ਕਾਮਯਾਬ ਉਹਨੇ ਹੋਏ ਨਹੀਂ ਗੇ।
ਹੂੰ।
ਤੇ ਇਹ ਖਾਲਸੇ ਕਾ ਕੋਲ ਸੀਗਾ ਤੇ ਆਪਣੇ ਦੱਬ ਵਾਲੀ ਪਿੰਡ ਕੋਲ ਨਹੀਂ ਲੱਗਦੀ ਮੰਡੀ ਜੀ, ਤੇ ਉੱਥੇ ਭਰਾਵਾ ਇਹ ਆਸ਼ਾ ਜਿਹਾ ਸੀ ਇਹਨਾਂ ਕੋਲ ਇੱਕ, ਉਹ ਵੇਚਣ ਗਏ ਸੀਗਾ ਮਹਿੰਦਰ ਤਾਂ।
ਹਾਂ। ਅੱਛਾ।
ਉਹ ਤਾਂ ਪਹਿਲਾਂ ਵੇਚ ਬੂਚਤਾ ਸੀ।
ਅੱਛਾ, ਸੈਂ- ਸੈਂਤੀ ਵਾਲਾ ਪਹਿਲਾਂ ਵੇਚਤਾ ਸੀ।
ਉਹ ਪਹਿਲਾਂ ਵੇਚਤਾ ਸੀ ਤੇ ਉੱਥੇ ਇੱਕ ਬੁੜਾ ਲਿਆਈ ਬੈਠਾ ਉਹ ਸੈਂਤੀ ਵਾਲਾ
ਹੂੰ। ਸੈਂਤੀ ਵਾਲਾ Scot ਮੰਡੀ ਤੇ।
ਮੰਡੀ ਤੇ।
ਹੂੰ।
ਤੇ ਬੁੜਾ ਲਿਆਈ, ਬੁੜਾ ਕਰੇ ਉਹਦੀਆਂ ਸਿਫਤਾਂ ਸੈਂਤੀ ਵਾਲੇ Scot ਦੀਆਂ, ਕਹਿੰਦਾ ਭਰਾਵਾ ਦਾ ਬੜਾ ਤਕੜਾ ਹੁੰਦਾ ਹੈ, ਇਹ ਆਇਆ ਹੁੰਦਾ, ਇਹ ਫਲਾਣ ਹੁੰਦਾ ਹੈ।
ਸੈਂਤੀ ਵਾਲੇ Scot ਦੀਆਂ। ਹਾਂ।
ਮਹਿੰਦਰ ਨੇ ਭਾਈ ਲਾ ਕੇ ਚੱਲ ਚਾਹ, ਤੇ ਕਹਿੰਦਾ ਮੈਨੂੰ ਚਾਹ ਚੂ ਪੀ ਲੈਣ ਦੇ, ਫੇਰ ਟਿਕਾ ਕਰਦੇ ਇਹਦਾ ਆ ਕੇ।
ਹਾਂ।
ਪੀ ਕੇ ਚਾਹ ਚੂ ਤੇ ਕਹਿੰਦਾ ਬਾਬਾ ਬਸ ਕਰ, ਬਸ ਕਰ, ਲਾ ਕੇ ਜਾਣਦੇ ਤੇ ਜ਼ੋਰ ਨੂੰ ਕਹਿੰਦਾ ਕਿ ਸਾਡੇ ਕੋਲੇ ਵੀ ਸੀਗਾ ਆ ਕੇ।
ਹਾਂ।
ਕਹਿੰਦਾ ਅਸੀਂ ਅੱਗੇ ਪਿੰਡ ਚ ਖਲਿਆਰਤਾ ਤੇ ਤਾਂ ਲਾ ਕੇ ਪਾਣੀ ਲਾਉਣ ਤੇ ਢੱਠਾ ਕੇ ਟਾਇਰ ਮੂਹਰੇ ਫੋਸ ਕਰ ਗਿਆ ਆ ਕੇ।
ਹਾਂ। ਹਾਂ।
ਤੇ ਕਹਿੰਦਾ ਜਦੋਂ ਕਹਿੰਦਾ ਚਲੋ ਫੋਸ 'ਚ ਹੀ ਸਲਿੱਪ ਮਾਰ ਮਾਰ ਉਲਝੀ ਗਿਆ ਕਹਿੰਦਾ। ਤੇ ਉਹਨਾਂ ਮੈਂ ਥੱਲੇ ਉਤਰਿਆ ਤੇ ਕਹੀ ਨਾ ਫੋਸ ਕੀਤਾ ਪਾਸੇ ਤੇ ਫੇਰ ਨਿਕਲਿਆ ਕਹਿੰਦਾ ਆ ਕੇ, ਇੰਨਾ ਜ਼ੋਰ ਆ ਕਹਿੰਦਾ ਇਹਦੇ ਤੇ ਕੇ।
ਵੱਡੀ ਭਾਈ।
ਭੈਣਾ ਸਾਰੇ ਡੱਡ ਮਾਰ ਕੇ ਕਹਿੰਦੇ ਬੁੜਾ ਕੀ ਹੋਇਆ ਸਰਕਾਉਂਦਾ ਸੀ, ਇਹਨੇ ਕਹਿੰਦਾ ਉਦੋਂ ਵੀ ਆ- ਕੰਮ ਚੱਕਤਾ।